ਲਓ ਜੀ, ਰੱਖ ਦਿੱਤੇ ਟਮਾਟਰ ਕੜਾਹੀ 'ਚ ਤੇਲ ਪਾ ਕੇ। ਤੇਰਾ ਬੜਾ ਕਰਾਰਾ ਪੂਤਨਾ ਨੀ ਪੂਤਨਾ ਨੀ। ਬੀਬੀ ਜੀ ਚੀਜੀ ਲੈ ਕੇ ਆਏ, ਉਹ ਬੱਲੇ ਬੱਲੇ, ਚੀਜੀ ਆ ਗਈ ਸਾਨੂੰ। ਹਾਂਜੀ, ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਣੀ ਆ ਚਟਨੀ, ਉਹ ਵੀ ਦੋ ਤਰ੍ਹਾਂ ਦੀ। ਮੰਮੀ ਜੀ ਦੱਸੋ ਕਿੱਦਾਂ ਦੀ ਬਣਾਉਣੀ ਹੈ?
ਇੱਕ ਟਮਾਟਰ ਇੱਕ ਪਿਆਜ਼ ਪੂਤਨੇ।
ਇੱਕ ਟਮਾਟਰ ਵਾਲੀ, ਇੱਕ ਪੂਤਨੇ ਵਾਲੀ। ਹਾਂਜੀ, ਤੁਹਾਨੂੰ ਸਾਰੇ ਨਾਲ।
ਨਹੀਂ, ਕੱਲੀ ਪੂਤਨੇ ਦੀ ਬਣਾਈ, ਪੂਤਨਾ ਘੱਟ ਹੈ, ਪਤੀਨਾ।
ਓਕੇ।
ਪੂਤਨਾ ਵੀ ਕਹਿ ਦਿੰਦੇ, ਪਤੀਨਾ ਵੀ ਕਹਿ ਦਿੰਦੇ ਆ।
ਹਾਂਜੀ, ਅਸੀਂ ਪੂਤਨਾ ਕਹਿੰਦੇ, ਪੂਤਨਾ। ਤੇ ਹੁਣ ਅਸੀਂ ਬਣਾ ਲਈ ਆ, ਕੜਾਹੀ ਰੱਖ ਲਈ ਆ ਤੇ ਇਹਦੇ ਵਿੱਚ ਆਹ ਟਮਾਟਰ ਦੋ ਦੋ ਪੀਸ ਕਰਕੇ ਅੱਧੇ ਅੱਧੇ ਤੇ ਉਹ ਫਰਾਈ ਕਰਨੀ ਆ ਮਾੜੇ ਮਾੜੇ ਅਸੀਂ।
ਔਰ ਰੱਖ ਲਈ ਹੈ ਕੜਾਹੀ। ਐਦਾਂ ਦੇਖੀ ਜਾਓ, ਹੁਣ ਏਦਾਂ ਪੀਸ ਕੱਟ ਲਏ ਆ ਇਹਨਾਂ ਨੂੰ, ਇਸ ਤਰ੍ਹਾਂ ਰੱਖ ਲੈਣਾ।
ਹਾਂਜੀ, ਦੇਖੋ। ਹਾਂਜੀ,
ਸਾਰਿਆਂ ਨੂੰ ਏਦਾਂ ਰੱਖ ਲੈਣਾ ਥੋੜ੍ਹੇ ਥੋੜ੍ਹੇ ਨਾ, ਜਦੋਂ ਬਰਾਊਨ ਜੇ ਛਿੱਲ ਇਹਨਾਂ ਦੀ ਉੱਪਰੋਂ ਲੱਥ ਲੈਣੀ।
ਠੀਕ ਹੈ, ਠੀਕ ਹੈ। ਲਓ ਜੀ, ਰੱਖ ਦਿੱਤੇ ਟਮਾਟਰ ਕੜਾਹੀ 'ਚ ਤੇਲ ਪਾ ਕੇ।
ਤੇਲ ਨਹੀਂ, ਮਾੜਾ ਏਦਾਂ ਹੀ ਥੱਲੇ ਲਾਇਆ ਬਸ,
ਹਾਂ, ਲੱਗੇ ਨਾ ਜਿਹੜਾ। ਹੁਣ ਅਸੀਂ ਪਕਾ ਰਹੇ ਹਾਂ ਟਮਾਟਿਆਂ ਨੂੰ ਤੇ ਇਹ ਜਦ ਤੱਕ ਪਕਾਣੇ ਜਦ ਤੱਕ ਇਹਦੇ ਅੰਦਰ ਛਿੱਲ ਨਹੀਂ ਲਹਿੰਦੀ ਹੈਗੀ, ਮਤਲਬ ਛਿੱਲ ਲਹਿਣੇ ਵਾਲਾ ਹੋ ਜਾਊਗਾ, ਫੇਰ ਇਹਨਾਂ ਨੂੰ ਅਸੀਂ ਕੜਾਹੀ 'ਚੋਂ ਲਾਹ ਦੇਣਾ।
ਬੰਦ ਕਰ।
ਹੁਣ ਸਾਡੇ ਹੋ ਗਏ ਜੀ ਟਮਾਟਰ ਤਿਆਰ, ਜਿੱਦਾਂ ਦੇ ਸਾਨੂੰ ਚਾਹੀਦੇ ਸੀ।
ਹੁਣ ਏਦਾਂ ਗਰਮ ਆ ਹਜੇ।
ਗਰਮ ਛਿੱਲ ਲਾਹ ਲੈਣੀ, ਉਹ ਦੇਖੋ ਉੱਤੋਂ, ਇਹ ਦੇਖੋ ਲਾਹਤੀ ਮੰਮੀ ਜੀ ਨੇ, ਜਿੱਦਾਂ ਵੀ ਔਖੇ ਸੌਖੇ ਹੋ ਗਏ। ਮੰਮਾ ਜੀ ਨੇ ਔਖੇ ਸੌਖੇ ਹੋ ਕੇ ਲਾਹ ਹੀ ਦਿੱਤੇ।
ਨਹੀਂ, ਗਰਮ ਹੈ, ਥੋੜੇ ਜਿਹੇ ਠੰਡੇ ਹੋਏ ਤੇ ਲਿੱਥ ਜਾਣੀ ਆ ਇਹਨੂੰ ਇਹਦੇ।
ਔਰ ਹਾਂਜੀ, ਬਸ ਤੁਹਾਨੂੰ ਦਿਖਾਣੇ ਲਈ ਮੰਮੀ ਜੀ ਨੇ ਲਾਹਤੀ।
ਆਹੋ।
ਹਾਂਜੀ, ਤੇ ਅਸੀਂ ਹੁਣ ਪਾਉਣ ਲੱਗੇ ਲਸਣ। ਇੱਦਾਂ ਰੱਖ ਦੇਣੀ ਕੜਾਹੀ ਆ, ਗੈਸ ਤਾਂ ਬੰਦ ਕਰ ਦਿੱਤਾ ਆ।
ਨਹੀਂ, ਹੁਣ ਥੋੜਾ ਜਿਹਾ ਭੁੰਨਣਾ ਇਹਨਾਂ ਨੂੰ ਹਜੇ।
ਅੱਛਾ, ਮਤਲਬ ਬੰਦ ਗਰਮ ਕੜਾਹੀ 'ਚ ਹੀ।
ਪਹਿਲਾਂ ਛਿੱਲ ਇਹਨਾਂ ਦੀ ਲਾਹ ਕੇ ਦਿਖਾ ਲਾਂਗੀ।
ਅੱਛਾ,
ਤੇ ਹੁਣ ਜੀਰਾ ਵੀ ਪਾਉਣਾ।
ਠੀਕ ਹੈ। ਲਓ ਜੀ, ਜੀਰੇ ਵਾਲੀ ਡੱਬੀ ਬੜੀ ਘੈਂਟ ਰੱਖੀ ਹੋਈ ਆ।
ਇੰਨਾ ਕੁ ਜੀਰਾ ਪਾ ਲਓ।
ਠੀਕ।
ਮਿਰਚਾਂ ਸਿੱਟਾਂਗੇ।
ਹੁਣ ਇਹ 'ਚ ਅਸੀਂ ਮਿਰਚਾਂ ਪਾਉਣ ਲੱਗੇ ਹਾਂ।
ਆ ਟੋਰ ਲਈ ਲਾਲ ਮਿਰਚ।
ਟੋਰ ਲਏ। ਲੋ ਜੀ, ਟੋਰ ਲਏ ਵੀ ਅਸੀਂ ਡੈਕੋਰੇਸ਼ਨ ਕਰਤੀ ਆ।
ਹੁਣ ਤੇ ਠੰਡੇ ਹੋ ਤੇ ਗਰਮ ਲਿੱਤ ਛਿੱਲ ਇੱਧਰ ਲਾ ਦੇਣੀ ਆ।
ਹਾਂਜੀ, ਇੱਧਰ ਲਾ ਦੇਣੀ, ਦੇਖੋ।
ਗਰਮ ਆ ਹਜੇ। ਗਰਮ ਆ ਹਜੇ, ਠੰਡਾ ਹੋ ਲੈਣ ਦੇ।
ਠੰਡਾ ਹੋ ਲੈਣ ਦੋ। ਮੰਮੀ ਜੀ ਨੇ ਲਾਹ ਕੇ ਦਿਖਾਣੀ ਦਿਖਾਣੀ ਆ ਮੰਮੀ ਨੂੰ ਬਹੁਤ ਤਿਆਰੀ ਨਾਲ ਆ।
ਹੁਣ ਇਹਨਾਂ ਸਾਰਿਆਂ ਨੂੰ
ਉਹ ਅਸੀਂ ਸੇਕ ਵੀ ਲਗਾਉਣਾ ਆ, ਮੰਮੀ ਜੀ ਭੁੰਨ ਰਹੇ ਆ ਇਹਨੂੰ।
ਛੋਟਾ ਜਿਹਾ ਪਿਆਜ਼।
ਹੁਣ ਅਸੀਂ ਇਹਦੇ ਵਿੱਚ ਪਾਉਣ ਲੱਗੇ ਆ ਪਿਆਜ਼ ਥੋੜਾ ਜਿਹਾ।
ਇੱਕ ਛੋਟਾ ਜਿਹਾ ਹੀ ਪਾਣਾ ਹੈ।
ਲੋ ਜੀ, ਬਸ ਇੰਨਾ ਕੁ ਪਾ ਦੇਣਾ। ਇਹ ਹੈਗੀ ਤਿਆਰ ਹੋਣ ਲੱਗੀ ਆ ਟਮਾਟਿਆਂ ਵਾਲੀ ਚਟਨੀ।
ਹਾਂਜੀ।
ਅਸੀਂ ਬਰਾਊਨ ਕਰਾਂਗੇ ਪਿਆਜ਼ ਨੂੰ।
ਸਾਰੀਆਂ ਚੀਜ਼ਾਂ ਨੂੰ ਬਰਾਊਨ ਜਿਹਾ ਹੋ ਜਾਣਾ। ਚਲੋ ਜੀ, ਹੁਣ ਤੁਹਾਨੂੰ ਅਸੀਂ ਕੁੰਡੇ ਵਾਲੀ ਬਾਅਦ ਚਟਣੀ ਦਿਖਾਲਦੇ ਹਾਂ।
ਹਾਂਜੀ, ਆ ਜਾਓ ਹੁਣ ਚਲੀਏ ਮੰਮੀ ਜੀ ਬਾਹਰ ਨੂੰ। ਤੇ ਸਾਡੀ ਆਹ ਵਾਲੇ ਜਿਹੜੇ ਤਿਆਰ ਕੀਤੇ ਉਹ ਮਸਾਲੇ, ਮਤਲਬ ਜਿਹੜੀ ਅਸੀਂ ਟੋਮੈਟੋ ਵਾਲੀ ਬਣਾਉਣੀ ਹੈ ਚਟਨੀ, ਉਹ ਹਲੇ ਠੰਡੀ ਹੁੰਦੀ ਹੈ, ਜਦ ਤੇ ਤੁਹਾਨੂੰ ਅਸੀਂ ਪੂਤਨੇ ਵਾਲੀ ਚਟਨੀ ਬਣਾ ਕੇ ਦਿਖਾਉਂਦੇ ਹਾਂ ਕੁੰਡੇ 'ਚ ਕੁੱਟ ਕੇ। ਸੋ ਆਜੋ ਬਾਹਰ ਚੱਲਦੇ ਆ, ਬਾਹਰ ਰੱਖਿਆ ਕੁੰਡਾ ਤਿਆਰ ਕੀਤਾ ਹੋਇਆ ਤੇ ਉੱਥੇ ਜਾ ਕੇ ਕੁੱਟਦੇ ਆ। ਕਰ ਲਿਆ ਸਾਰਾ ਸਮਾਨ ਤੇ ਤੁਹਾਨੂੰ ਹੁਣ ਬਣਾ ਕੇ ਦਿਖਾਉਂਦੇ ਆ ਚਟਨੀ ਅਸੀਂ ਪੂਤਨੇ ਵਾਲੀ। ਤੇ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਪੰਜ ਸੱਤ ਕੁ ਕਾਲੀ ਮਿਰਚਾਂ ਤੇ ਆਹ ਹੈਗੀ ਆ ਮਿੱਠੀ ਸੌਂਫ, ਇਹ ਵੀ ਅਸੀਂ ਥੋੜ੍ਹੀ ਜਿਹੀ ਪਾ ਦੇਵਾਂਗੇ। ਬਹੁਤਾ ਮੰਮੀ ਜੀ? ਥੋੜ੍ਹੀ ਜਿਹੀ ਹੋਰ ਪਾ ਦਿੰਦੇ ਆ ਟੇਸਟ ਲਈ। ਤੇ ਇਹਨੂੰ ਅਸੀਂ ਪਹਿਲਾਂ ਕੁੱਟਾਂਗੇ। ਆਵਾਜ਼ ਕਿੱਦਾਂ ਗੂੰਜਦੀ ਆ। ਪਹਿਲਾਂ ਵੀ ਬਣਾ ਕੇ ਦਿਖਾਈ ਸੀਗੀ, ਹੈ ਨਾ ਮੰਮਾ ਜੀ?
ਹਾਂਜੀ।
ਚਟਨੀ ਅਸੀਂ ਕੁੰਡੇ 'ਚ। ਹੁਣ ਅਸੀਂ ਇਹਦੇ ਵਿੱਚ ਲਸਣ ਪਾਉਣ ਲੱਗੇ ਹਾਂ ਤੇ ਇਹ ਵੀ ਅਸੀਂ ਅੱਧੀ ਪੀਸਾਂਗੇ। ਸੌਂਫ, ਜਵੈਣ, ਉਹ ਕਾਲੀ ਮਿਰਚ ਤਾਂ ਹੋ ਗਈ ਆ ਤੇ ਇਹਨੂੰ ਵੀ ਅੱਧੀ ਅਸੀਂ ਕੁੱਟ ਦੇਵਾਂਗੇ ਇਹਦੇ ਵਿੱਚ। ਨਾਲ ਹੀ ਅਸੀਂ ਪਿਆਜ਼ ਪਾ ਦਿੰਦੇ ਹਾਂ ਇਹਦੇ ਵਿੱਚ। ਮੰਮੀ ਜੀ ਨੂੰ ਮੇਰਾ ਕੰਮ ਪਸੰਦ ਨਹੀਂ ਆਇਆ। ਮੰਮੀ ਜੀ ਕਹਿੰਦੇ, "ਤੂੰ ਪਿੱਛੇ ਹਟ ਜਾ, ਮੈਂ ਬਣਾਉਂਦੀ ਆ ਚਟਨੀ।" ਤੇ ਹੁਣ ਮੰਮੀ ਜੀ ਵਰਕ ਤੇ ਲੱਗੇ ਹੋਏ ਆ ਤੇ ਕੁੱਟ ਰਹੇ ਆ ਚਟਨੀ। ਲੋ ਜੀ, ਮੰਮੀ ਜੀ ਨੇ ਪਿਆਜ਼ ਕੁੱਟ ਦਿੱਤੇ ਆ ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਪੁਦੀਨਾ। ਪਾ ਦਿਓ ਜੀ ਮੰਮੀ ਜੀ। ਲੋ ਜੀ, ਪਾ ਤਾ ਮੰਮੀ ਜੀ ਨੇ ਪੁਦੀਨਾ ਇਹਦੇ ਵਿੱਚ ਤੇ ਹੁਣ ਇਹਨੂੰ ਵੀ ਅਸੀਂ ਕੁੱਟਾਂਗੇ ਚੰਗੀ ਤਰ੍ਹਾਂ। ਮੰਮੀ ਜੀ ਕੁੱਟ ਰਹੇ ਆ, ਸਾਰਾ ਗੁੱਸਾ ਲਾਹ ਰਹੇ ਆ ਕੁੱਟ ਕੁੱਟ ਕੇ।
ਤੇ ਤਿੰਨ ਚਾਰ ਮਿਰਚਾਂ ਪਾ ਦਾਂਗੇ।
ਹਾਂਜੀ, ਹਰੀਆਂ ਮਿਰਚਾਂ ਵਿੱਚ ਆ ਗਈ ਇੱਕ ਲਾਲ।
ਇਹ ਡੈਕੋਰੇਸ਼ਨ ਹੋ ਜਾਂਦੀ।
ਡੈਕੋਰੇਸ਼ਨ ਦੇ ਜਿੱਦਾਂ ਇਹਦੇ ਵਿੱਚ ਪਾਈ ਸੀਗੇ। ਤੇ ਹੁਣ ਇਹ ਵੀ ਕੁੱਟਦੇ ਆ ਮੰਮੀ ਜੀ। ਮੰਮੀ ਜੀ ਨੇ ਅੱਜ ਸਾਰਾ ਗੁੱਸਾ ਲਾਹ ਦੇਣਾ ਕੁੱਟ ਕੁੱਟ ਕੇ ਪੂਤਨੇ ਨੂੰ।
ਫਿਰ ਬੜਾ ਕਰਾਰਾ।
ਤੇਰਾ ਬੜਾ ਕਰਾਰਾ ਪੂਤਨਾ ਨੀ ਪੂਤਨਾ ਨੀ। ਕਿੱਦਾਂ ਹੁੰਦਾ? ਬਸ ਇਹੀ ਲੈਣਾ ਸੀ। ਤੇਰਾ ਬੜਾ ਕਰਾਰਾ ਪੂਤਨਾ, ਮਿਰਚਾਂ ਪਾ ਕੇ ਹੋ ਗਿਆ ਕਰਾਰਾ। ਇਹ ਕਿਆ ਕੀਤਾ ਮੰਮੀ ਜੀ?
ਲੈ,
ਪਿਆਜ਼ ਬਾਹਰ ਆ ਗਿਆ ਨੱਚ ਨੱਚ ਕੇ। ਤੇ ਲੋ ਜੀ, ਐਨ ਚੰਗੀ ਤਰ੍ਹਾਂ ਹੋ ਗਿਆ ਉੱਦਾਂ ਤਾਂ ਸਾਡਾ ਸਾਰਾ ਕੁਛ ਪੀਸ ਕੁੱਟ ਕੁੱਟ ਕੇ।
ਪਤਾ ਨਹੀਂ ਅੱਗੇ ਕਿੱਦਾਂ ਹੁੰਦਾ।
ਤੇ ਹੁਣ ਇਹਦੇ ਵਿੱਚ ਕੀ ਪਾਣਾ ਮੰਮੀ ਜੀ?
ਸਾਡੇ ਕੋਲ ਅੰਬੀਆਂ ਹੈ ਨਹੀਂ ਸੀ।
ਦੱਸ। ਤੇ ਹੁਣ ਅਸੀਂ ਇਹਦੇ ਚ ਪਾਉਣ ਲੱਗੇ ਆ ਅਚਾਰ।
ਅੰਬ ਦਾ ਅਚਾਰ ਪਾ ਲੈਣਾ।
ਨਾ, ਅੰਬ ਵੀ ਨਹੀਂ, ਅੰਬ ਚੂਰ ਦੂਜੇ ਚ ਪਾਉਣਾ, ਇਹ 'ਚ ਤਾਂ ਪੈਣਾ ਨਹੀਂ।
ਇਹ 'ਚ ਅੰਬ ਅਚਾਰ।
ਇਹਦਾ ਅਚਾਰ ਪਾ ਕੇ ਅਸੀਂ ਅਚਾਰ ਕੁੱਟਾਂਗੇ ਇਹਦੇ ਵਿੱਚ ਪਾ ਕੇ।
ਹੁਣੇ ਪਾਇਆ ਤਾਜ਼ਾ ਤਾਜ਼ਾ ਜੀ। ਦੋ ਕਤਲੀਆਂ ਪਾ ਲੈਣੀਆਂ।
ਇਹ ਮੇਰੇ ਹੱਥ ਵਾਲਾ ਹੈ ਮੰਮੀ।
ਹਾਂਜੀ।
ਹਾਂਜੀ, ਮੈਂ ਪਾਇਆ ਅਚਾਰ ਜੀ, ਦੇਖ ਹਲੇ ਤੱਕ ਵੀ ਚੱਲ ਰਿਹਾ ਆ, ਸਕਸੈਸਫੁਲ।
ਥੋੜਾ ਜਿਹਾ ਨਮਕ ਥੋੜਾ ਹੀ ਪਾਉਣਾ ਵਿੱਚ, ਅਚਾਰ ਪਾਤਾ ਨਾ।
ਅੱਛਾ ਜੀ, ਹਾਂਜੀ, ਨਮਕ ਪਾ ਦੇ।
ਥੋੜਾ ਹੀ ਪੈਣਾ, ਥੋੜਾ ਹੀ ਪੈਣਾ।
ਠੀਕ ਹੈ ਜੀ।
ਤੇ ਆਹ ਗਰਮ ਮਸਾਲਾ।
ਗਰਮ ਮਸਾਲਾ ਇਹ 2 ਚਮਚੇ ਆ।
ਇੱਕ ਚਮਚਾ।
ਚਲ ਹੁਣ ਇਹਨੂੰ ਵੀ ਅਸੀਂ ਕੁੱਟ ਲੈਣਾ ਚੰਗੀ ਤਰ੍ਹਾਂ ਕਿ ਸਾਰਾ ਮਿਕਸ ਹੋ ਜਾਵੇ ਇਹਦੇ ਵਿੱਚ। ਮੰਮੀ ਜੀ ਛਿੱਟੇ ਪੈ ਰਹੇ ਆ। ਲੋ ਜੀ, ਮੰਮੀ ਨੇ ਲਾਇਆ ਹੋਇਆ ਪੂਰਾ ਜ਼ੋਰ, ਜ਼ੋਰੋ ਸ਼ੋਰੋ ਨਾਲ। ਤੇ ਅੱਗੇ ਅੱਧੀ ਕੁੱਟਦੇ ਹੁੰਦੇ ਸੀਗੇ ਪਹਿਲਾਂ, ਕੁੰਡਿਆਂ 'ਚ ਹੀ ਚਟਨੀ ਬਣਾਉਂਦੇ ਹੁੰਦੇ ਸੀਗੇ, ਤੇ ਹੁਣ ਤਾਂ ਬਹੁਤ ਘੱਟ ਹੈ ਕਿਉਂਕਿ ਮਸ਼ੀਨਾਂ ਦਾ ਯੁੱਗ ਆ ਗਿਆ ਤੇ ਕੁੰਡੇ ਵਗੈਰਾ ਸਾਰੇ ਗਾਇਬ ਹੋ ਗਏ।
ਪਰ ਉਹ ਚੀਜ਼ ਸਵਾਦ
ਬਟ ਸੱਚੀ ਗੱਲ ਆ ਵੈਸੇ ਤਾਂ ਕੁੰਡੇ 'ਚ ਹੀ ਸਵਾਦ ਲੱਗਦੀ ਹੈ ਚਟਨੀ। ਮਸ਼ੀਨ ਜਿਹੜੀ ਅਸੀਂ ਮਿਕਸੀ 'ਚ ਬਣਾਉਂਦੇ ਉਹ ਤਾਂ ਬਹੁਤੀ ਸਵਾਦ ਨਹੀਂ ਲੱਗਦੀ ਹੈਗੀ। ਸਾਡੇ ਤਾਂ ਸਾਰੇ ਕੁੰਡੇ ਵਾਲੀ ਪਸੰਦ ਕਰਦੇ ਆ। ਤੇ ਇਹਦੇ ਵਿੱਚ ਪਾਉਣ ਲੱਗੇ ਆ ਥੋੜ੍ਹੀ ਜਿਹੀ ਚੀਨੀ, ਇਹ ਮਿੱਠੇ ਨਾਲ ਥੋੜ੍ਹਾ ਜਿਹਾ ਟੇਸਟ ਅਲੱਗ ਜਿਹਾ ਹੋ ਜਾਂਦਾ ਆ।
ਥੋੜ੍ਹੀ ਪਾਣੀ।
ਥੋੜ੍ਹੀ ਜਿਹੀ ਪਾਤੀ ਆ। ਇਸੇ ਤਰ੍ਹਾਂ ਸਾਡੀ ਚਟਨੀ ਹੋ ਗਈ ਆ ਤਿਆਰ, ਹਨਾ ਮੰਮੀ ਜੀ?
ਹੋਰ ਹੋਰ।
ਇਹ ਪੁਦੀਨੇ ਵਾਲੀ ਚਟਨੀ ਹੋ ਗਈ ਸਾਡੀ ਤਿਆਰ। ਤੇ ਹੁਣ ਉਹ ਦੂਜੀ ਕਰਾਂਗੇ ਅਸੀਂ ਟਮੈਟੋ ਵਾਲੀ।
ਜੇ ਤੜਕਾ ਲਾ ਵੀ ਸਕਦੇ, ਤੜਕੇ ਵਾਲੀ ਜੇ ਖਾਣੀ ਹੋਵੇ ਤੜਕਾ ਵੀ ਲੱਗ ਜਾਂਦਾ ਆ।
ਤੜਕਾ ਵੀ ਲੱਗ ਜਾਂਦਾ ਇਹਨੂੰ।
ਤੇ ਹਲਦੀ ਪਾਣੀ ਹੋਵੇ, ਕਲਰ ਕਰਨਾ ਹੋਵੇ ਥੋੜ੍ਹਾ ਜਿਹਾ ਹਲਦੀ।
ਕੋਈ ਆ ਗਿਆ ਲੱਗਦਾ, ਬੀਬੀ ਜੀ ਆ ਗਏ। ਬੀਬੀ ਜੀ ਆਂਦੇ ਹੋਏ ਅੰਦਰ ਦੁਕਾਨ ਤੋਂ ਆ ਗਏ ਆ। ਹਾਂਜੀ ਬੀਬੀ ਜੀ, ਚਟਨੀ ਬਣਦੀ ਹੋਈ ਬੀਬੀ। ਖੁਸ਼ ਹੋ ਗਏ, ਖੁਸ਼, ਗੋਲੂ ਮੋਲੂ।
ਪਿਆਰ ਨਾਲ ਗੋਲੂ ਮੋਲੂ ਕਹਿੰਦੇ ਬੀਬੀ ਨੂੰ। ਉਹ ਚੀਜੀ ਆ ਗਈ, ਚੀਜੀ ਚੀਜੀ। ਬੀਬੀ ਜੀ ਚੀਜੀ ਲੈ ਕੇ ਆਏ, ਉਹ ਬੱਲੇ ਬੱਲੇ, ਚੀਜੀ ਆ ਗਈ ਸਾਡੇ। ਵਾਓ, thank you ਬੀਬੀ। ਬੀਬੀ ਜੀ ਚੀਜੀ ਲੈ ਕੇ ਆਏ ਸਾਡੇ ਲਈ, thank you Golu Molu. ਚਲੋ ਹੁਣ ਅਸੀਂ ਚਟਣੀ ਬਣਾਉਂਦੇ ਬੀਬੀ ਜੀ, ਕੱਢ ਰਹੇ ਹਾਂ ਚਟਣੀ ਪੁਦੀਨੇ ਵਾਲੀ। ਤੇ ਹੁਣ
ਨਹੀਂ, ਜੇ ਤਾਂ ਤੜਕਾ ਲਾਣਾ ਵਿੱਚ ਹਲਦੀ ਵੀ ਪਾ ਸਕਦੇ, ਜੇ ਐਦੇ ਖਾਣੀ ਤਾਂ ਹਲਦੀ ਪਾਉਣ ਦੀ ਲੋੜ।
ਅੱਛਾ ਜੀ, ਇਹਦਾ ਤੜਕਾ ਵੀ ਮੈਨੂੰ ਲੱਗ ਜਾਂਦਾ।
ਹਾਂ, ਤੜਕਾ
ਅਸੀਂ ਪਰ ਐਦੀ ਬਣਾਈ, ਕਦੇ ਤੜਕੇ ਵਾਲੀ ਖਾਧੀ ਨਹੀਂ। ਤੇ ਹੁਣ ਕੱਢ ਲਈ ਮੰਮੀ ਜੀ ਨੇ ਸਾਰੀ ਦੀ ਸਾਰੀ।
ਦੇਖ ਸਕਦੇ।
ਦੇਖ ਸਕਦੇ ਹੋ ਤੁਸੀਂ ਸਾਰੇ, ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ ਕਦੇ, ਬਹੁਤ ਸਵਾਦ ਲੱਗੂਗੀ ਤੁਹਾਨੂੰ ਵੀ। ਤੇ ਹੁਣ ਅਸੀਂ ਟੋਮੈਟੋ ਵਾਲੀ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ।
ਹੁਣ ਕੁੰਡਾ ਸਾਡਾ ਹੋ ਗਿਆ ਖਾਲੀ।
ਹਾਂਜੀ, ਹੁਣ ਇਹਨੂੰ ਫਿਰ ਤੋਂ ਭਰ ਦੇਣਾ ਸੀ, ਫੇਰ ਇਹਨੂੰ ਕੁੱਟਾਂਗੇ।
ਹੁਣ ਆ ਚੱਕ ਲਈ ਕੜਾਹੀ।
ਹਾਂਜੀ, ਹੁਣ ਇਹਦੇ ਵਿੱਚ ਸਾਰਾ ਜੋ ਅਸੀਂ ਭੁੰਨਿਆ ਵਗੈਰਾ ਸੀਗਾ।
ਹੁਣ ਇਹਦਾ ਛਿੱਲਾ ਲਾ ਲੈਣੀ ਆ ਪਹਿਲਾਂ
ਹਾਂਜੀ, ਪਹਿਲਾਂ ਛਿੱਲਾ ਲਾ ਕੇ ਦਿਖਾਓ ਮੰਮੀ ਜੀ ਸਾਰਿਆਂ ਨੂੰ।
ਏਦਾਂ।
ਇਹ ਤਾਂ ਹਾਂਜੀ।
ਸਾਰੀਆਂ ਦੀਆਂ ਨਿੱਠ ਜਾਣੀਆਂ।
ਹਾਂਜੀ, ਇੱਦਾਂ ਸਾਰਿਆਂ ਦੀ ਛਿੱਲਾ ਲਾ ਕੇ ਅਸੀਂ ਅਲੱਗ ਰੱਖ ਲੈਣੀ ਆ। ਫੇਰ ਇਹ ਛਿੱਲਾਂ ਨੂੰ ਸਿੱਟ ਦੇਣਾ
ਨਹੀਂ ਕਾਹਦੇ।
ਇਹਨਾਂ ਨੂੰ, ਫਿਰ ਸਿੱਟ ਕੇ ਫਿਰ ਜਿਹੜੇ ਟਮਾਟਰ ਆ ਉਹਨਾਂ ਨੂੰ ਅਸੀਂ ਕੁੱਟਣਾ ਆ। ਕੁੱਟ ਕੇ ਰਵਾਂਗੇ, ਬਣਾ ਕੇ ਰਵਾਂਗੇ ਚਟਣੀ ਅਸੀਂ ਮਜ਼ੇਦਾਰ ਸਵਾਦ। ਲੋ ਜੀ, ਅਸੀਂ ਇਹਨੂੰ ਸਾਰਿਆਂ ਨੂੰ ਕੁੰਡੇ ਦੇ ਵਿੱਚ ਪਾ ਰਹੇ ਹਾਂ। ਤੇ ਦੇਖੋ, ਤੁਸੀਂ ਤੁਹਾਨੂੰ ਸਾਰਾ ਕੁਝ ਦਿਖਾਇਆ ਸੀ ਇਹਦੇ ਵਿੱਚ ਕੀ ਕੀ ਪਾਇਆ ਆ, ਤੇ ਉਸ ਹਿਸਾਬ ਨਾਲ ਤੁਸੀਂ ਬਣਾ ਲਿਓ। ਤੇ ਹੁਣ ਇਹਨੂੰ ਸਾਰਿਆਂ ਨੂੰ ਅਸੀਂ ਕੁੱਟ ਦੇਵਾਂਗੇ। ਲੋ ਜੀ,
ਇਹ 'ਚ ਥੋੜਾ ਜਿਹਾ ਨਮਕ ਪਾਵਾਂਗੇ
ਨਮਕ ਪਾ ਦੇਵਾਂਗੇ ਇਹਦੇ ਵਿੱਚ ਤੇ
ਤੇ ਚਾਟ ਮਸਾਲਾ।
ਚਾਟ ਮਸਾਲਾ। ਮੰਮਾ ਜੀ ਨੇ ਖੋਲ੍ਹਿਆ ਨਹੀਂ। ਮੰਮੀ ਜੀ ਇਹੀ ਗੱਲ ਉਹ ਕਰ ਜਾਂਦੇ ਆ। ਚਲੋ ਜੀ, ਮੰਮੀ ਜੀ ਪਹਿਲਾਂ ਦੇਖਦੇ ਹੋਏ ਸਹੀ ਡੱਬਾ ਆ ਕਿ ਨਹੀਂ।
ਨਹੀਂ, ਸਹੀ ਆ।
ਸਹੀ ਹੈ, ਸਹੀ ਹੈ। ਲੋ ਜੀ, ਚਾਟ ਮਸਾਲਾ ਪਾਤਾ ਇਹਦੇ ਵਿੱਚ, ਚਾਟ ਮਸਾਲਾ।
ਬਾਕੀ ਮਿਰਚ ਮੁਰਚ ਸਭ ਕੁਛ ਹੈਗਾ।
ਹਾਂਜੀ, ਇਹਦੇ ਵਿੱਚ ਸਾਰਾ ਕੁਝ ਪਾਇਆ ਹੋਇਆ ਹੀ ਆ, ਤਾਂ ਤੁਸੀਂ ਦੇਖਿਆ ਹੀ ਹੈ ਪਹਿਲਾਂ। ਤੇ ਹੁਣ ਇਹਨੂੰ ਕੁੱਟ ਦਵਾਂਗੇ ਅਸੀਂ, ਛਿੱਟੇ ਮਾਰਦਾ ਤੇ ਤਾਂ ਪਿਆਰ ਪਿਆਰ ਨਾਲ ਕੁੱਟਾਂਗੇ। ਟਮਾਟਰ ਤਾਂ ਛੇਤੀ ਕੁੱਟ ਹੋ ਜਾਂਦੇ ਆ, ਪਿਆਜ਼ ਨੂੰ ਟਾਈਮ ਲੱਗਦਾ ਹਲੇ। ਹੁਣ ਇਹਦੇ ਵਿੱਚ ਬਚਾਇਆ ਹੋਇਆ ਪੂਤਨਾ ਅਸੀਂ ਇਹਦੇ ਵਿੱਚ ਪਾ ਦੇਵਾਂਗੇ।
ਥੋੜਾ ਜਿਹਾ ਬਚਾ ਲਿਆ ਸੀ ਇੰਨਾ ਡੈਕੋਰੇਸ਼ਨ ਕਰ।
ਡੈਕੋਰੇਸ਼ਨ ਕਰਨ ਲਈ। ਹਾਂਜੀ, ਉਹ ਤੁਹਾਨੂੰ ਪਤਾ ਹੀ ਆ ਅਸੀਂ ਕਿੰਨਾ ਕੁ ਲੈ ਕੇ ਆਏ ਸੀਗੇ, ਇੰਨਾ ਕੁ ਲੈ ਕੇ ਆਏ ਸੀਗੇ ਉੱਥੋਂ ਤੋੜ ਕੇ, ਤੇ ਹੁਣ ਉਹ ਵਿੱਚ ਪਾ ਰਿਹਾ ਆ।
ਜਦੋਂ ਫੇਰ ਲਿਆਂਦਾ ਕੱਲਾ।
ਹਾਂ, ਪਹਿਲੇ ਸਾਡੇ ਉਹ ਲੱਗਾ ਸੀਗਾ, ਉਹ ਫੇਰ ਨਾ ਉਹ ਸਾਰਾ ਬਣਾਇਆ ਨਾ, ਪੱਕਾ ਕੀਤਾ, ਉਹ ਪੱਟ ਦਿੱਤਾ। ਬੇਲਾਂ ਵੀ ਲਾਈਆਂ ਹੋਈਆਂ ਸੀਗੀਆਂ ਅਸੀਂ ਤਾਂ ਤੋੜੀਆਂ ਦੀਆਂ, ਤੇ ਉਹ ਫਿਰ ਸਾਰਾ ਪੱਟ ਹੋ ਗਿਆ ਤਾਂ ਕਰਕੇ। ਨਹੀਂ ਤਾਂ
ਕੱਲਾ ਪੁਦੀਨੇ ਦੀ ਚਟਣੀ ਬਣਾ ਕੇ ਦਿਖਾ।
ਹਾਂਜੀ, ਨਹੀਂ ਤਾਂ ਫਿਰ ਬਣਾਉਂਦੇ ਹੁੰਦੇ ਅਸੀਂ। ਲੋ ਜੀ, ਇਹ ਵੀ ਲੱਗਦਾ ਤਿਆਰ ਹੋ ਗਈ ਆ। ਲੋ ਜੀ, ਦੇਖੋ, ਐਨ ਸਵਾਦ ਲੱਗ ਰਹੀ ਆ। ਹੁਣ ਇਹਦੇ ਵਿੱਚ ਅਸੀਂ ਪਾਤਾ ਅੰਬਚੂਰ।
ਇੱਕ ਚਮਚਾ।
ਇੱਕ ਚਮਚਾ, ਤੇ ਉਹਨੂੰ ਫੇਰ ਮਿਕਸ ਕਰ ਦੇਣਾ ਇੱਥੇ ਅੱਧੇ। ਹਲੇ ਕੁੱਟ ਰਹੇ ਆ ਮੰਮੀ ਜੀ। ਹਾਂਜੀ, ਹੁਣ ਹੋ ਗਈ ਸਾਡੀ ਚਟਨੀ ਤਿਆਰ ਤੇ ਮੰਮਾ ਜੀ ਖੁਸ਼ ਹੋ ਗਏ। ਤੇ ਲੋ ਜੀ, ਦਿਖਾਉਂਦੇ ਹੁਣ ਤੁਹਾਨੂੰ ਕਿਹੋ ਜਿਹੀ ਹੈ। ਲਿਆਓ ਮੰਮੀ ਜੀ, ਦਿਖਾਈਏ ਸਾਰਿਆਂ ਨੂੰ। ਆਹ ਦੇਖੋ, ਕਿੰਨੀ ਵਧੀਆ ਬਣੀ ਆ, ਦੇਖਣ 'ਚ ਵੀ ਲੱਗਦੀ ਹੈ ਤੇ ਖਾ ਕੇ ਤੁਹਾਨੂੰ ਦੱਸਦੇ ਆ ਕਿਹੋ ਜਿਹੀ ਬਣੀ ਆ। ਤੇ ਹੁਣ ਅਸੀਂ ਨਾਲ ਰੋਟੀ ਦੇ ਖਾਵਾਂਗੇ ਤੇ ਤੁਹਾਨੂੰ ਦੱਸਾਂਗੇ ਕਿਹੋ ਜਿਹੀ ਬਣੀ ਆ। ਹਾਂਜੀ, ਦੋਏ ਚਟਣੀਆਂ ਸਾਡੀਆਂ ਤਿਆਰ ਹੋ ਗਈਆਂ ਆ ਤੇ ਤੁਹਾਨੂੰ ਕਿਹੜੀ ਵਧੀਆ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਅਸੀਂ ਖਾਂਦੇ ਹੋਏ ਚੀਜ਼ੀ ਜਿਹੜੀ ਬੀਬੀ ਜੀ ਲੈ ਕੇ ਆਏ ਆ, ਤੇ ਬਾਅਦ ਚ ਹੁਣ ਤੁਹਾਨੂੰ ਚਟਨੀ ਖਾ ਕੇ ਦਿਖਾਉਂਦੇ ਆ ਮੰਮੀ, ਤੇ ਨਾਲੇ ਸਮਾਨ ਚੱਕਣਾ ਪੈਣਾ ਸਾਨੂੰ ਸਾਰਾ। ਹੁਣ ਚੱਕ ਕੇ ਲੈ ਕੇ ਜਾਂਦੇ ਆ। ਲੋ ਜੀ, ਮੰਮੀ ਜੀ ਨੇ ਕਰਤਾ ਸਾਡੇ ਲਈ ਪਰੌਂਠਾ ਤਿਆਰ, ਕਹਿੰਦੇ ਚਟਣੀ ਨਾਲ ਖਾਇਓ ਬੇਟਾ ਜੀ। ਲੋ ਜੀ, ਹੁਣ ਅਸੀਂ ਖਾਵਾਂਗੇ ਚਟਣੀ ਨਾਲ ਤੇ ਤੁਹਾਨੂੰ ਦੱਸਾਂਗੇ ਕਿਹੋ ਜਿਹੀ ਬਣੀ। ਲੋ ਜੀ, ਹੁਣ ਹੋ ਗਿਆ ਤਿਆਰ ਪਰੌਂਠਾ ਤੇ ਹੁਣ ਚਟਨੀ।